ਗੁਰੂ ਨਾਨਕ ਦੇਵ ਜੀ ਦੀ ਜੀਵਨ ਯਾਤਰਾ ਉਦਾਸੀਆਂ ਦੌਰਾਨ ਮਨੁੱਖਤਾ ਨੂੰ ਸੁਧਾਰਨ ਦੀਆਂ ਅਨੇਕਾਂ ਸਾਖੀਆਂ ਹਨ। ਉਹਨਾਂ ਵਿੱਚੋਂ ਕੌਡਾ ਰਾਖਸ਼ਸ ਦਾ ਉਧਾਰ ਕਰਨ ਵਾਲੀ ਸਾਖੀ ਬਹੁਤ ਹੀ ਪ੍ਰਭਾਵਸ਼ਾਲੀ ਹੈ। ਇਹ ਸਾਖੀ ਸਾਨੂੰ ਦੱਸਦੀ ਹੈ ਕਿ ਕਿਵੇਂ ਗੁਰੂ ਜੀ ਨੇ ਆਪਣੀ ਰਹਿਮਤ ਨਾਲ ਇੱਕ ਕਰੂਰ ਮਨੁੱਖ ਦਾ ਜੀਵਨ ਬਦਲ ਦਿੱਤਾ ਸੀ। ਆਓ ਜੀ ਸੁਣਦੇ ਹਾਂ ਇਹ ਸਾਖੀ। ਕੌਡਾ ਰਾਖਸ਼ਸ ਦੀ ਸਾਖੀ ਨਫ਼ਰਤ ਤੋਂ ਪ੍ਰੇਮ ਦਾ ਸਫ਼ਰ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਦੱਖਣ ਦੀ ਯਾਤਰਾ ਦੂਜੀ ਉਦਾਸੀ ਤੇ ਸਨ। ਰਸਤੇ ਵਿੱਚ ਇੱਕ ਸੰਘਣਾ ਜੰਗਲ ਆਇਆ, ਜੋ ਅਜੋਕੇ ਜਬਲਪੁਰ, ਮੱਧ ਪ੍ਰਦੇਸ਼ ਦੇ ਇਲਾਕੇ ਵਿੱਚ ਮੰਨਿਆ ਜਾਂਦਾ ਹੈ। ਕਈ ਦਿਨਾਂ ਤੋਂ ਸਫ਼ਰ ਕਰਦਿਆਂ ਭਾਈ ਮਰਦਾਨਾ ਜੀ ਨੂੰ ਬਹੁਤ ਤੇਜ਼ ਭੁੱਖ ਲੱਗੀ। ਗੁਰੂ ਜੀ ਨੇ ਮਰਦਾਨੇ ਨੂੰ ਸਮਝਾਇਆ ਕਿ ਥੋੜ੍ਹਾ ਧੀਰਜ ਰੱਖੋ, ਪਰ ਮਰਦਾਨਾ ਜੀ ਭੁੱਖ ਨਾਲ ਬੇਹਾਲ ਹੋ ਕੇ ਜੰਗਲ ਵਿੱਚ ਫਲ-ਫਰੂਟ ਦੀ ਭਾਲ ਵਿੱਚ ਨਿਕਲ ਪਏ। ਉਸ ਜੰਗਲ ਵਿੱਚ ਕੌਡਾ ਨਾਮ ਦਾ ਇੱਕ ਰਾਖਸ਼ਸ ਰਹਿੰਦਾ ਸੀ, ਜਿਸ ਨੂੰ ਲੋਕ ਉਸ ਦੇ ਆਦਮਖੋਰ ਸੁਭਾਅ ਕਰਕੇ ਰਾਖਸ਼ਸ ਕਹਿੰਦੇ ਸਨ। ਉਹ ਮਨੁੱਖਾਂ ਨੂੰ ਫੜ ਕੇ ਖਾ ਜਾਂਦਾ ਸੀ। ਜਦੋਂ ਮਰਦਾਨਾ ਜੀ ਜੰਗਲ ਵਿੱਚ ਗਏ ਤਾਂ ਕੌਡੇ ਨੇ ਉਹਨਾਂ ਨੂੰ ਦੇਖ ਲਿਆ। ਉਸ ਨੇ ਮਰਦਾਨਾ ਜੀ ਨੂੰ ਫੜ ਲਿਆ ਅਤੇ ਆਪਣੇ ਡੇਰੇ ਲੈ ਗਿਆ। ਕੌਡੇ ਨੇ ਮਰਦਾਨਾ ਨੂੰ ਇੱਕ ਵੱਡੇ ਕੜਾਹੇ ਦੇ ਕੋਲ ਲਿਜਾ ਕੇ ਬੰਨ੍ਹ ਦਿੱਤਾ। ਉਸ ਨੇ ਕੜਾਹੇ ਵਿੱਚ ਤੇਲ ਪਾਇਆ ਹੋਇਆ ਸੀ ਅਤੇ ਹੇਠਾਂ ਅੱਗ ਬਾਲ ਦਿੱਤੀ ਸੀ। ਮਰਦਾਨਾ ਜੀ ਡਰ ਗਏ ਅਤੇ ਮਨ ਹੀ ਮਨ ਆਪਣੇ ਗੁਰੂ ਨੂੰ ਯਾਦ ਕਰਨ ਲੱਗੇ। ਗੁਰੂ ਨਾਨਕ ਦੇਵ ਜੀ ਜਾਣੀ ਜਾਣ ਸਨ। ਉਹ ਜਾਣਦੇ ਸਨ ਕਿ ਮਰਦਾਨਾ ਮੁਸੀਬਤ ਵਿੱਚ ਹੈ ਅਤੇ ਕੌਡੇ ਦੇ ਉਧਾਰ ਦਾ ਸਮਾਂ ਵੀ ਆ ਗਿਆ ਹੈ। ਜਦੋਂ ਕੌਡਾ ਮਰਦਾਨਾ ਜੀ ਨੂੰ ਉਬਲਦੇ ਤੇਲ ਵਿੱਚ ਪਾਉਣ ਦੀ ਤਿਆਰੀ ਕਰ ਰਿਹਾ ਸੀ ਤਾਂ ਗੁਰੂ ਜੀ ਉੱਥੇ ਪਹੁੰਚ ਗਏ। ਗੁਰੂ ਜੀ ਨੂੰ ਦੇਖ ਕੇ ਕੌਡਾ ਖੁਸ਼ ਹੋਇਆ ਕਿ ਅੱਜ ਤਾਂ ਦੋ ਸ਼ਿਕਾਰ ਮਿਲ ਗਏ ਹਨ। ਉਸ ਨੇ ਮਰਦਾਨਾ ਜੀ ਨੂੰ ਚੁੱਕ ਕੇ ਉਬਲਦੇ ਤੇਲ ਵਿੱਚ ਸੁੱਟ ਦਿੱਤਾ। ਪਰ ਇਹ ਕੀ, ਗੁਰੂ ਜੀ ਦੀ ਮਿਹਰ ਨਾਲ ਉਹ ਖੌਲਦਾ ਹੋਇਆ ਤੇਲ ਬਿਲਕੁਲ ਠੰਡਾ ਹੋ ਗਿਆ। ਮਰਦਾਨਾ ਜੀ ਨੂੰ ਇੱਕ ਵੀ ਆਂਚ ਨਹੀਂ ਆਈ। ਕੌਡਾ ਹੈਰਾਨ ਰਹਿ ਗਿਆ। ਉਸ ਨੇ ਸੋਚਿਆ, ਸ਼ਾਇਦ ਅੱਗ ਘੱਟ ਹੈ। ਉਸ ਨੇ ਹੋਰ ਲੱਕੜਾਂ ਪਾਈਆਂ, ਪਰ ਤੇਲ ਠੰਡਾ ਹੀ ਰਿਹਾ। ਫਿਰ ਉਸ ਨੇ ਗੁਰੂ ਜੀ ਵੱਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਦੇ ਚਿਹਰੇ ਦਾ ਨੂਰ ਅਤੇ ਉਹਨਾਂ ਦੀ ਸ਼ਾਂਤ ਦ੍ਰਿਸ਼ਟੀ ਦੇਖ ਕੇ ਉਹ ਉੱਥੇ ਹੀ ਸੁੰਨ ਹੋ ਗਿਆ। ਉਸ ਦੇ ਅੰਦਰ ਦਾ ਪਾਪ ਕੰਬਣ ਲੱਗਾ। ਗੁਰੂ ਜੀ ਨੇ ਬਹੁਤ ਹੀ ਪਿਆਰ ਨਾਲ ਕਿਹਾ, "ਕੌਡਿਆ, ਇਹ ਕੀ ਕਰ ਰਿਹਾ ਹੈਂ ਤੂੰ? ਤੂੰ ਵੀ ਰੱਬ ਦੀ ਬੰਦਗੀ ਲਈ ਪੈਦਾ ਹੋਇਆ ਸੀ, ਪਰ ਤੂੰ ਨਿਰਦੋਸ਼ ਜੀਵਾਂ ਦਾ ਲਹੂ ਵਹਾ ਰਿਹਾ ਹੈਂ।
ਗੁਰੂ ਜੀ ਦੇ ਬੋਲਾਂ ਨੇ ਕੌਡੇ ਦੇ ਪੱਥਰ ਦਿਲ ਨੂੰ ਪਿਘਲਾ ਦਿੱਤਾ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਰੋਣ ਲੱਗਾ। ਉਸ ਨੇ ਆਪਣੇ ਪਾਪਾਂ ਦੀ ਮਾਫ਼ੀ ਮੰਗੀ। ਗੁਰੂ ਜੀ ਨੇ ਉਸ ਨੂੰ ਉਠਾਇਆ ਅਤੇ ਸਮਝਾਇਆ। ਕਿਸੇ ਵੀ ਜੀਵ ਨੂੰ ਦੁੱਖ ਨਾ ਦੇਣਾ ਹੀ ਸਭ ਤੋਂ ਵੱਡਾ ਧਰਮ ਹੈ। ਪਰਮਾਤਮਾ ਦਾ ਨਾਮ ਜਪੋ ਅਤੇ ਹੱਕ-ਹਲਾਲ ਦੀ ਕਮਾਈ ਕਰੋ। ਨਫ਼ਰਤ ਛੱਡ ਕੇ ਸਭ ਵਿੱਚ ਕਰਤਾਰ ਦੇ ਦਰਸ਼ਨ ਕਰੋ। ਕੌਡਾ ਰਾਖਸ਼ ਹੁਣ ਕੌਡਾ ਭਗਤ ਬਣ ਚੁੱਕਾ ਸੀ। ਉਸ ਨੇ ਲੋਕਾਂ ਨੂੰ ਮਾਰਨਾ ਛੱਡ ਦਿੱਤਾ ਅਤੇ ਗੁਰੂ ਜੀ ਦਾ ਸਿੱਖ ਬਣ ਕੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਿਆ। ਉਸ ਨੇ ਆਪਣੇ ਇਲਾਕੇ ਵਿੱਚ ਗੁਰੂ ਜੀ ਦੇ ਉਪਦੇਸ਼ਾਂ ਦਾ ਪ੍ਰਚਾਰ ਕੀਤਾ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਕੋਈ ਵੀ ਇਨਸਾਨ ਜਨਮ ਤੋਂ ਬੁਰਾ ਨਹੀਂ ਹੁੰਦਾ, ਸਗੋਂ ਉਸ ਦੀਆਂ ਸੰਗਤਾਂ ਅਤੇ ਕਰਮ ਉਸ ਨੂੰ ਬੁਰਾ ਬਣਾ ਦਿੰਦੇ ਹਨ। ਗੁਰੂ ਜੀ ਦੀ ਕਿਰਪਾ ਨਾਲ ਸਭ ਤੋਂ ਵੱਡਾ ਪਾਪੀ ਵੀ ਨੇਕ ਇਨਸਾਨ ਬਣ ਸਕਦਾ ਹੈ। ਸੰਗਤ ਜੀ, ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।